ਦਿੱਲੀ ਨੂੰ ਐਤਕੀਂ ਜਿੱਤਣ ਵਾਸਤੇ ਨਾ ਉਹਨਾਂ ਨੇ ਇੱਕ ਦਿੱਲੀ ਨੂੰ ਕਿਲ੍ਹਾ ਬਣਾਇਆ ਵੀ ਇਹ ਕਿਲ੍ਹਾ ਜੇ ਅਸੀਂ ਜਿੱਤਦੇ ਨਹੀਂ ਤੇ ਅਸੀਂ ਫੇਲ ਆ।
ਹੱਥਕੰਡਾ ਬਣਾਇਆ ਜਾ ਰਿਹਾ ਉਹਨਾਂ ਦੇ ਵੱਲੋਂ।
ਬਿਲਕੁਲ ਇਹ ਹੱਥ ਕੰਡੇ ਬਣਾਏ ਜਾ ਰਹੇ ਨੇ।
ਹੂੰ
ਇਹਨੂੰ ਪਰੋਲ ਦੇਣ ਦਾ ਮਤਲਬ ਹੀ ਇਹ ਆ, ਵੋਟਾਂ ਤੋਂ ਪਹਿਲਾਂ ਨਹੀਂ ਤੇ ਕੋਈ ਵੈਸੇ ਤਾਂ ਕੈਦੀਆਂ ਨੂੰ ਪਰੋਲ ਵੋਟਾਂ ਤੋਂ ਪਹਿਲਾਂ ਦਿੰਦੇ ਹੀ ਨਹੀਂ। ਇੱਕ ਤਾਂ ਕਾਨੂੰਨ ਦੋ ਨੇ, ਘੱਟ ਗਿਣਤੀਆਂ ਵਾਸਤੇ ਵੱਖਰੇ ਆ ਤੇ ਜਿਹੜੇ ਬਹੁ ਗਿਣਤੀਆਂ ਨਾਲ ਸੰਬੰਧਿਤ ਰੱਖਦੇ ਨੇ ਬੰਦੇ, ਉਹਨਾਂ ਦੇ ਪਿੱਠੂ ਨੇ, ਉਹਨਾਂ ਨਾਲ ਚੱਲਦੇ ਨੇ, ਉਹਨਾਂ ਵਾਸਤੇ ਵੱਖਰੇ ਨੇ।
ਹੂੰ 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 ਹੂੰ
ਤੇ ਮੈਂ ਸਮਝਦਾ ਵੀ ਇਹਦੇ ਵਿੱਚ ਕੋਈ ਬਹੁਤੀ ਉਹੋ ਜਿਹੀ ਗੱਲ ਹੈ ਨਹੀਂ ਕਿ ਜੋ ਠੀਕ ਹੈ, ਜਿਹੜਾ ਕੁਝ ਚੱਲਦਾ ਸੈਂਟਰ ਚਲਾ ਰਿਹਾ ਆ, ਉਹਨੂੰ ਵਰਤ ਰਿਹਾ ਆ।
ਹੂੰ
ਇਹ ਤੋਂ ਹਰ ਬੰਦਾ ਕੋਈ ਵੀ ਭੁੱਖਾ ਮਰਦਾ ਆ ਜੇ, ਉਹ ਇੱਥੇ ਰੱਜ ਕੇ ਰੋਟੀ ਖਾਂਦਾ ਆ।
ਹੂੰ
ਡੇਰੇਵਾਦ ਦਾ ਇੱਧਰ ਨੂੰ ਆਉਣ ਦਾ ਕੰਮ ਕਾਰਨ ਪੰਜਾਬ ਦਾ ਖੁਸ਼ਹਾਲ ਹੋਣਾ ਵੀ ਆ ਤੇ ਸਰਕਾਰਾਂ ਦੀ ਮਿਹਰਬਾਨੀ ਵੀ ਆ।
ਹੂੰ
ਇਹ ਦੋ ਚੀਜ਼ਾਂ ਇਹਨੇ ਦੋਨੇ ਚੀਜ਼ਾਂ ਰਲ ਕੇ ਹੋ ਰਿਹਾ ਹੈ। ਜਦੋਂ ਅਸੀਂ ਆਜ਼ਾਦ ਹੋ ਗਏ ਨਾ, ਅਸੀਂ ਅੱਜ ਗੁਲਾਮ ਆ, ਜਦੋਂ ਅਸੀਂ ਆਜ਼ਾਦ ਹੋ ਗਏ ਇਹ ਸਾਰੀਆਂ ਚੀਜ਼ਾਂ ਆਪਦੇ ਆਪ ਹੀ ਖਤਮ ਹੋ ਜਾਣੀਆਂ, ਉਹਨਾਂ ਨੂੰ ਖਤਮ ਕਰਨ ਦੀ ਲੋੜ ਨਹੀਂ ਕੋਈ।
ਹੂੰ ਹੂੰ ਆਜ਼ਾਦੀ ਤਾਂ ਉੱਨੀ ਸੌ ਸੰਤਾਲੀ ਤੋਂ ਮਿਲੀ ਹੋਈ ਹੈ, ਤੁਸੀਂ ਕਿਹੜੀ ਆਜ਼ਾਦੀ ਦੀ ਗੱਲ ਕਰ ਰਹੇ ਹੋ?
ਨਹੀਂ, ਉੱਨੀ ਸੌ ਸੰਤਾਲੀ ਤੋਂ ਸਾਨੂੰ ਆਜ਼ਾਦੀ ਨਹੀਂ ਮਿਲੀ।
ਹੂੰ
ਅਸੀਂ ਤਾਂ ਉਦੋਂ ਸਗੋਂ ਇੱਕ ਗੁਲਾਮੀ ਚੋਂ ਨਿਕਲ ਕੇ ਦੂਜੀ ਗੁਲਾਮੀ 'ਚ ਵੜ ਗਏ ਆ। ਸਾਡਾ ਬਿਲਕੁਲ ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਹੱਲ, ਜਿਵੇਂ ਆਂਦੇ ਨਾ ਘਿਓ ਆ, ਤੇ ਉਸੇ ਤਰ੍ਹਾਂ ਹੀ ਸਾਡਾ ਵੀ ਇਹਨਾਂ ਜਿੰਨੀਆਂ ਬਿਮਾਰੀਆਂ ਨੇ, ਸਾਡੀਆਂ ਜਿੰਨੀਆਂ ਮੁਸ਼ਕਲਾਂ ਨੇ, ਉਹਦਾ ਇੱਕ ਹੱਲ ਆਜ਼ਾਦੀ ਆਜ਼ਾਦੀ ਆ।
ਹੂੰ
ਜਦੋਂ ਅਸੀਂ ਆਜ਼ਾਦ ਹੋ ਗਏ ਤੇ ਉਦੋਂ ਇਹ ਸਾਰੇ ਹੱਲ ਉਦੋਂ ਆਪਦੇ ਆਪ ਨਿਕਲ ਆਉਣੇ ਆ।
ਹੂੰ
ਸਨਾਰੀਆ ਜੇਲ੍ਹ 'ਚ ਹੋਰ ਬਾਕੀ ਕੈਦੀ ਬਹੁਤ ਆ, ਉਹਨਾਂ ਨੂੰ ਜਾ ਕੇ ਕਿਤੇ ਕਿਸੇ ਨੂੰ ਤੁਸੀਂ ਕੋਈ ਛੁੱਟੀ ਆਉਂਦਾ ਉਹਨੂੰ ਮਿਲ ਕੇ ਦੇਖ ਲਿਓ ਵੀ ਤੁਹਾਡੇ ਨਾਲ ਵਿਵਹਾਰ ਕੀ ਆ ਤੇ ਉੱਥੇ ਇਹਦੇ ਨਾਲ ਸੌਦਾ ਸਾਧਨਾ ਕੀ ਆ।
ਹੂੰ ਹੂੰ
ਤੇ ਉਹਨੂੰ ਵੱਖਰਾ ਕਰਕੇ ਹੀ ਪੇਸ਼ ਕਰ ਰਹੇ ਆ, ਵੱਖਰਾ ਹੀ ਸਾਰਾ ਕੁਝ ਕਰ ਰਹੇ ਆ, ਉਹਨੂੰ ਵੱਖਰਾ ਹੀ ਟ੍ਰੀਟਮੈਂਟ ਦੇ ਰਹੇ ਆ, ਸਾਰਾ ਕੁਝ ਹੀ ਵੱਖਰਾ ਹੋ ਰਿਹਾ ਉਹਦੇ ਨਾਲ।
ਹੂੰ
ਦੂਜਿਆਂ ਕੈਦੀਆਂ ਨਾਲ ਵੀ ਵਿਤਕਰਾ ਕੀਤਾ ਜਾ ਰਿਹਾ ਜਿਹੜੇ ਉੱਥੇ ਉਸੇ ਜੇਲ੍ਹ 'ਚ ਹੀ ਕੈਦ ਕੱਟ ਰਹੇ ਨੇ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਮਹਿਰਾਜ ਨਗਰ ਦੇ ਵਿੱਚ। ਮਹਿਰਾਜ ਨਗਰ ਪੰਜਾਬ ਦਾ ਵੱਡਾ ਨਗਰ ਹੈ ਔਰ ਪੰਜਾਬ ਦੇ ਵਿੱਚ ਇੱਕ ਨਵੀਂ ਖਲਬਲੀ ਮੱਚੀ ਹੈ। ਸੌਦਾ ਸਾਧ ਗੁਰਮੀਤ ਰਾਮ ਰਹੀਮ ਨੂੰ ਫਿਰ ਜਿਹੜੀ ਇੱਕ ਮਹੀਨੇ ਦੇ ਲਈ ਪੈਰੋਲ ਦਿੱਤੀ ਗਈ ਹੈ, ਉਹਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਨਾਲ ਹੀ ਪੰਜਾਬ ਦੇ ਜਿਹੜੇ ਮੁੱਦੇ ਨੇ ਲੰਮੇ ਸਮੇਂ ਤੋਂ ਬਣੇ ਹੋਏ ਨੇ, ਉਹਨਾਂ ਨੂੰ ਲੈ ਕੇ ਵੀ ਚਰਚਾ ਕਰਾਂਗੇ, ਕਿਵੇਂ ਉਹਨਾਂ ਦਾ ਹੱਲ ਹੋ ਸਕਦਾ ਹੈ, ਕਿਵੇਂ ਕੰਮ ਕਰਨੇ ਚਾਹੀਦੇ ਆ, ਚਾਹੇ ਉਹ ਨਵੀਆਂ ਪਾਰਟੀਆਂ ਬਣੀਆਂ ਹੋਣ, ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਬਾ ਹਰਦੀਪ ਸਿੰਘ ਮਹਿਰਾਜ ਪੰਜਾਬ ਦੇ ਇੱਕ ਉੱਘੀ ਸ਼ਖਸੀਅਤ ਆ, ਸਮੇਂ-ਸਮੇਂ ਤੇ ਪੰਜਾਬ ਦੇ ਅਹਿਮ ਮਸਲਿਆਂ ਦੇ ਉੱਪਰ ਬੋਲਦੇ ਰਹਿੰਦੇ ਨੇ ਔਰ ਆਪਣੀ ਸ਼ਿਰਕਤ ਵੀ ਕਰਦੇ ਨੇ, ਚਾਹੇ ਉਹ ਕੌਮੀ ਇਨਸਾਫ ਮੋਰਚੇ ਦੀ ਗੱਲ ਹੋਵੇ ਜਾਂ ਕਿਸਾਨੀ ਮੋਰਚੇ ਦੀ ਗੱਲ ਹੋਵੇ, ਸਮੇਂ-ਸਮੇਂ ਆਪਣਾ ਜਿਹੜਾ ਅਹਿਮ ਯੋਗਦਾਨ ਆ ਉਹ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ।
ਮਹਾਰਾਜ ਦੀ ਕਿਰਪਾ ਚਾਹੀਦੀ ਆ।
ਬਾਬਾ ਜੀ, ਹੁਣ ਦੁਬਾਰੇ ਫਿਰ ਜਿਹੜਾ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ ਇੱਕ ਮਹੀਨੇ ਦੇ ਲਈ, ਪਹਿਲਾਂ ਵੀ ਉਹ ਗਿਆਰਾਂ ਵਾਰ ਬਾਹਰ ਆਏ ਨੇ, ਹੁਣ ਬਾਰ੍ਹਵੀਂ ਵਾਰ ਪੈਰੋਲ ਮਿਲੀ ਹੈ।
ਦੇਖੋ, ਉਹੋ ਜਿਹੇ ਬੰਦਿਆਂ ਨੂੰ ਪੈਰੋਲ ਦੇਣੀ ਇਹ ਕੋਈ ਬਹੁਤੀ ਉਹ ਮਾਇਨੇ ਨਹੀਂ ਰੱਖਦੀ, ਕਿਉਂਕਿ ਉਹ ਸਰਕਾਰਾਂ ਦੇ ਸੰਦ, ਜਿਵੇਂ ਇੱਕ ਮਦਾਰੀ ਨੇ ਰਿੱਛ ਪਾਲਿਆ ਹੋਵੇ ਤੇ ਜਿਵੇਂ ਰਿੱਛ ਨੂੰ ਉਹ ਨਚਾਊਗਾ ਮਦਾਰੀ, ਉਹਨੂੰ ਰਿੱਛ ਨੂੰ ਨੱਚਣਾ ਹੀ ਪਊਗਾ।
ਹੂੰ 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 ਹੂੰ
ਤੇ ਜਿਹੜਾ ਸਰਕਾਰਾਂ ਦਾ ਜਿਹੜਾ ਸੌਦਾ ਸਾਧ ਵਾਲਾ ਨਾ ਇੱਕ ਰਿੱਛ ਆ, ਤੇ ਰਿੱਛ ਤੋਂ ਵੱਧ ਕੁਛ ਨਹੀਂਗਾ। ਜਿਵੇਂ ਉਹ ਨਚਾਉਂਦੇ ਉਵੇਂ ਨੱਚਦਾ ਉਹ। ਉਹਨੂੰ ਸਮੇਂ-ਸਮੇਂ ਨਾਲ ਜਦੋਂ ਵੋਟਾਂ ਆਉਂਦੀਆਂ ਨੇ, ਉਹਨਾਂ ਨੂੰ ਐਂ ਦਿਖਦਾ ਰਹਿੰਦਾ ਵੀ ਇਹਨਾਂ ਕੋਲ ਵੋਟਾਂ ਇਹਦੇ ਕੋਲ ਹੱਥ 'ਚ ਬਹੁਤ ਨੇ।
ਹੂੰ
ਪਰ ਜੇ ਉਹ ਵੋਟਾਂ ਵਾਲੀ ਗੱਲ ਹੁੰਦੀ ਤੇ ਹੁਣ ਜਿੱਥੇ ਉਹ ਸਰਸੇ ਉਹਦਾ ਡੇਰਾ ਆ, ਉਹ ਸਾਰੀਆਂ ਸੀਟਾਂ ਤੇ ਬੀਜੇਪੀ ਜੇ ਹੁਣੇ ਹਾਰ ਕੇ ਹਟੀ ਆ, ਪਿਛਲੇ ਆਹ ਮੇਰਾ ਖਿਆਲ ਦੋ ਤਿੰਨ ਮਹੀਨੇ ਹੀ ਹੋਏ ਆ, ਉਦੋਂ ਹਾਰ ਕੇ ਹਟੀ ਆ। ਤੇ ਜੇ ਵੋਟਾਂ ਵੋਟਾਂ ਵਾਲੀ ਕੋਈ ਬਹੁਤੀ ਗੱਲ ਹੋਵੇ, ਪਰ ਇੱਕ ਵਹਿਮ ਜਿਹੜਾ ਬਣਿਆ ਹੁੰਦਾ ਨਾ, ਇੱਕ ਦਾਇਰਾ ਜਿਹਾ ਬਣ ਜਾਂਦਾ ਵੀ ਇਹਦੇ ਕੋਲ ਵੋਟਾਂ ਨੇ, ਇਸ ਵਾਸਤੇ ਇਹਨੂੰ ਇਹ ਸਰਕਾਰ ਜਿਹੜੀ ਆ ਸੈਂਟਰ ਦੀ ਮੋਦੀ ਕੀ ਸਰਕਾਰ ਵਾਰ-ਵਾਰ ਵਰਤ ਰਹੀ ਆ ਹਰ ਵੋਟਾਂ ਤੇ, ਚਾਹੇ ਇੱਕ ਕੱਲੀ ਸੀਟ ਦੀ ਇਲੈਕਸ਼ਨ ਹੋਵੇ, ਚਾਹੇ ਜ਼ਿਆਦੀਆਂ ਦੀ ਹੋਵੇ, ਚਾਹੇ ਕਈ ਸਟੇਟਾਂ ਦੀ ਹੋਵੇ, ਤੇ ਇਹਨੂੰ ਕੱਢ ਕੱਢ ਕੇ ਵਰਤਣ ਇਹਨੂੰ ਵਰਤਣ ਵਾਸਤੇ ਹੀ ਬਾਹਰ ਕੱਢਦੇ ਨੇ।
ਹੂੰ ਹੂੰ ਹੂੰ
ਇਹਨੂੰ ਪੈਰੋਲ ਦੇ ਦਿੰਦੇ, ਕਿਤੇ ਫਰਲੋ ਦੇਤੀ, ਕਿਤੇ ਪੈਰੋਲ ਨੂੰ ਲਿਖਤੀ ਦੇਤੀ, ਕਿਤੇ ਜ਼ਿਆਦਾ ਦੀਆਂ ਤੁਸੀਂ ਕਿਤੇ ਕਢਾ ਕੇ ਦੇਖਿਓ, ਜ਼ਿਆਦੀਆਂ ਇਹਦੀਆਂ ਫਰਲਵਾਂ ਹੋਣਗੀਆਂ, ਪੈਰੋਲ ਨਾਲੋਂ ਵੱਧ ਫਰਲਵਾਂ ਹੋਣਗੀਆਂ ਇਹਦੀਆਂ।
ਹੂੰ ਹੂੰ
ਤੇ ਉਹ ਸਰਕਾਰਾਂ ਪੈਰੋਲ ਉਹ ਦੇ ਫਰਲੋ ਦੇ ਦਿੰਦੀਆਂ ਨੇ। ਹੁਣ ਇਲੈਕਸ਼ਨ ਆਹ ਪੰਜ ਤਰੀਕ ਨੂੰ ਇਲੈਕਸ਼ਨ ਆ, ਤੇ ਪਰਸੋਂ ਮੇਰਾ ਖਿਆਲ ਉਹਨੂੰ ਪੈਰੋਲ ਦੇ ਦਿੱਤੀ ਆ ਇੱਕ ਮਹੀਨੇ ਦੀ, ਤੇ ਦੇ ਵੋਟਾਂ ਕਰਕੇ ਹੁਣ ਤਾਂ ਕੋਈ ਵੋਟਾਂ ਦਾ ਮਸਲਾ ਆ, ਸਰਕਾਰਾਂ ਨੂੰ ਵੋਟਾਂ ਚਾਹੀਦੀਆਂ ਨੇ, ਤੇ ਇਹੋ ਜਿਹੇ ਬੰਦਿਆਂ ਨੂੰ ਅਯਾਸ਼ੀ ਐਸ਼ਪਰਸਤੀ ਕਰਨ ਵਾਸਤੇ ਸਮਾਂ ਚਾਹੀਦਾ, ਉਹ ਦੋਨਾਂ ਦਾ ਹੀ ਪੂਰਤੀ ਹੋ ਜਾਂਦੀ ਆ।
ਹੂੰ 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 ਪਹਿਲਾਂ ਬਗਵਤ ਦੇ ਵਿੱਚ ਉਹ ਜਾਂਦੇ ਸੀਗੇ ਜੇ ਯੂਪੀ ਦੇ ਵਿੱਚ ਡੇਰਾ ਉਹਨਾਂ ਦਾ, ਹੁਣ Sirsa ਦੇ ਵਿੱਚ ਉਹ ਪਹਿਲੀ ਵਾਰ ਆਏ ਆ। ਉਹਨਾਂ ਦੇ ਵਕੀਲ ਨੇ ਇੱਕ ਗੱਲ ਕਹੀ ਆ, ਖੁਰਾਣਾ ਵਕੀਲ ਉਹਨਾਂ ਦਾ, ਉਹ ਕਹਿੰਦੇ ਵੀ ਕੁਝ ਲੋਕ ਇਹਦੇ ਨਾਲ ਰਾਜਨੀਤੀ ਦੇ ਨਾਲ ਜੋੜ ਕੇ ਦੇਖ ਰਹੇ ਆ ਚੀਜ਼ ਨੂੰ, ਵੀ ਵੋਟਾਂ ਦਾ ਪਹਿਲਾਂ ਵੀ ਸਮੇਂ-ਸਮੇਂ ਤੇ ਹੁੰਦੀਆਂ ਨੇ, ਚਾਹੇ ਉਹ ਵਿਧਾਨ ਸਭਾ ਦੀ ਗੱਲ ਹੋਵੇ, ਲੋਕ ਸਭਾ ਦੀ ਗੱਲ ਹੋਵੇ, ਚਾਹੇ ਉਹ ਮੇਅਰ ਦੀਆਂ ਚੋਣਾਂ ਦੀ ਗੱਲ ਹੋਵੇ, ਐਮਸੀ ਦੀਆਂ ਚੋਣਾਂ ਦੀ ਗੱਲ ਹੋਵੇ।
ਨਹੀਂ, ਕੁਝ ਵੋਟਾਂ ਖਾਸ ਹੁੰਦੀਆਂ ਨੇ
ਹੂੰ
ਜਿਹਦਾ ਸੈਂਟਰ ਨੂੰ ਫਾਇਦਾ ਹੋਣਾ ਹੁੰਦਾ।
ਹੂੰ
ਹੁਣ ਦਿੱਲੀ ਦੇ ਵਿੱਚ ਮੇਰਾ ਖਿਆਲ ਹੈ ਵੀ ਬੜੇ ਲੰਮੇ ਸਮੇਂ ਤੋਂ ਦਸ ਬਾਰਾਂ ਸਾਲ ਤੇ ਸ਼ਾਇਦ ਕੇਜਰੀਵਾਲ ਨੂੰ ਹੀ ਹੋ ਗਏ, ਦਸ ਤੀਜੀ ਸਰਕਾਰ ਉਹਦੀ ਬਣ ਰਹੀ ਆ, ਜਾਂ ਕਿਹਦੇ ਕਿਸੇ ਦੀ ਵੀ ਬਣੂਗੀ।
ਹੂੰ ਹੂੰ
ਉਦੋਂ ਪਹਿਲੋਂ ਪੰਦਰਾਂ ਸਾਲ ਕਾਂਗਰਸ ਦੀ ਸਰਕਾਰ ਰਹੀ, ਪੱਚੀ ਛੱਬੀ ਸਾਲ ਹੋ ਗਏ ਨੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਹੋਇਆਂ ਨੂੰ।
ਹੂੰ ਹੂੰ
ਸੈਂਟਰ 'ਚ ਭਾਵੇਂ ਉਹ ਆ ਜਾਂਦੇ ਨੇ, ਪਰ ਉਹ ਦਿੱਲੀ ਨੂੰ ਐਤਕੀਂ ਜਿੱਤਣ ਵਾਸਤੇ ਨਾ ਉਹਨਾਂ ਨੇ ਇੱਕ ਦਿੱਲੀ ਨੂੰ ਕਿਲ੍ਹਾ ਬਣਾਇਆ ਵੀ ਇਹ ਕਿਲ੍ਹਾ ਜੇ ਅਸੀਂ ਜਿੱਤਦੇ ਨਹੀਂ ਤੇ ਅਸੀਂ ਫੇਲ ਆ।
ਹੱਥਕੰਡਾ ਬਣਾਇਆ ਜਾ ਰਿਹਾ ਉਹਨਾਂ ਦੇ ਵੱਲੋਂ।
ਬਿਲਕੁਲ ਇਹ ਹੱਥ ਕੰਡੇ ਬਣਾਏ ਜਾ ਰਹੇ ਨੇ।
ਹੂੰ
ਇਹਨੂੰ ਪੈਰੋਲ ਦੇਣ ਦਾ ਮਤਲਬ ਹੀ ਇਹ ਆ, ਵੋਟਾਂ ਤੋਂ ਪਹਿਲਾਂ ਨਹੀਂ ਤੇ ਕੋਈ ਵੈਸੇ ਤਾਂ ਕੈਦੀਆਂ ਨੂੰ ਪੈਰੋਲ ਵੋਟਾਂ ਤੋਂ ਪਹਿਲਾਂ ਦਿੰਦੇ ਹੀ ਨਹੀਂਗੇ।
ਹੂੰ
ਲੋਕਾਂ ਦੇ ਅਸਲੇ ਜਮ੍ਹਾਂ ਕਰਾ ਲੈਂਦੇ, ਜਿਹਦਾ ਨਿਊ ਹੋਣ ਵਾਲਾ ਹੁੰਦਾ ਨਿਊ ਹੋਣ ਵਾਲਾ ਹੀ ਪਿਆ ਰਹਿੰਦਾ, ਉਹਨਾਂ ਦੇ ਵੋਟਾਂ ਜਾਬਤਾ ਲੱਗ ਗਿਆ ਬਾਅਦ ਚ ਕਰਾਂਗੇ।
ਹੂੰ
ਇਹਦੇ ਵਾਸਤੇ ਸਾਰਾ ਕੁਝ ਖੁੱਲਾ ਆ, ਕਿਉਂਕਿ ਇੱਕ ਤਾਂ ਕਾਨੂੰਨ ਦੋ ਨੇ, ਘੱਟ ਗਿਣਤੀਆਂ ਵਾਸਤੇ ਵੱਖਰੇ ਆ ਤੇ ਜਿਹੜੇ ਬਹੁ ਗਿਣਤੀਆਂ ਨਾਲ ਸੰਬੰਧਿਤ ਰੱਖਦੇ ਨੇ ਬੰਦੇ, ਉਹਨਾਂ ਦੇ ਪਿੱਠੂ ਨੇ, ਉਹਨਾਂ ਨਾਲ ਚੱਲਦੇ ਨੇ, ਉਹਨਾਂ ਵਾਸਤੇ ਵੱਖਰੇ ਨੇ।
ਹੂੰ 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 ਹੂੰ
ਤੇ ਮੈਂ ਸਮਝਦਾ ਵੀ ਇਹਦੇ ਵਿੱਚ ਕੋਈ ਬਹੁਤੀ ਉਹੋ ਜਿਹੀ ਗੱਲ ਹੈ ਨਹੀਂ ਗੀ, ਜੋ ਠੀਕ ਹੈ ਜਿਹੜਾ ਕੁਝ ਚੱਲਦਾ ਸੈਂਟਰ ਚਲਾ ਰਿਹਾ ਆ, ਉਹਨੂੰ ਵਰਤ ਰਿਹਾ ਆ, ਜਿਹੜਾ ਬੰਦੇ ਨੇ ਵਰਤੇ ਜਾਣਾ ਹੁੰਦਾ ਉਸੇ ਨੂੰ ਉਹਦੇ ਤੇ ਤੇ ਛਤਰੀ ਰਹੂਗੀ ਰਹੂਗੀ।
ਹੂੰ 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 ਡੇਰਾਵਾਦ ਪੰਜਾਬ ਦੇ ਵਿੱਚ ਵਧਿਆ ਜਾਂ ਫੈਲਾਇਆ ਗਿਆ ਜਾਂ ਫੈਲਿਆ ਗਿਆ, ਉਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਉਹਦੇ ਤੇ ਜ਼ਿੰਮੇਵਾਰ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਵੀ ਰਹੀਆਂ ਨੇ, ਖਾਸ ਕਰਕੇ ਸਰਕਾਰਾਂ ਹੀ ਹੁੰਦੀਆਂ ਨੇ, ਕਿਸੇ ਸਰਕਾਰ ਤੋਂ ਬਗੈਰ ਪੱਤਾ ਨਹੀਂ ਝੂਲਦਾ।
ਹੂੰ। ਹੂੰ। ਹੂੰ।
ਜਿਹੜੇ ਮੁੱਖ ਮੰਤਰੀ ਵਰਗੇ ਕਹਿ ਦਿੰਦੇ ਵੀ ਸਾਨੂੰ ਥੱਲੇ ਕੀੜੀ ਤੁਰੀ ਜਾਂਦੀ ਵੀ ਦੀਂਹਦੀ ਆ, ਤੇ ਡੇਰੇ ਉਹਨਾਂ ਦੀ ਸਰਪ੍ਰਸਤੀ ਤੁਹਾਡਾ ਕਿਵੇਂ ਖੁੱਲ ਸਕਦੇ ਨੇ?
ਹੂੰ। ਹੂੰ।
ਜੇ ਉਹਨਾਂ ਨੇ ਉਹਨਾਂ ਨੂੰ ਆਗਿਆ ਦਿੱਤੀ, ਉਹਨਾਂ ਨੂੰ ਚਰਚਾਵਾਂ ਕਰਨ ਦੀ ਆਗਿਆ ਦਿੱਤੀ, ਕੂੜ ਪ੍ਰਚਾਰ ਕਰਨ ਦੀ ਆਗਿਆ ਦਿੱਤੀ, ਤੇ ਤਾਂ ਹੀ ਡੇਰਾਵਾਦ ਵਧਿਆ।
ਹੂੰ। ਹੂੰ।
ਹਰ ਬਾਕੀ ਦੂਜੀ ਗੱਲ ਇਹ ਹੈ ਵੀ ਪੰਜਾਬ ਇੱਕ ਜਿਹੜੀ ਹੈ ਨਾ ਸਾਡੀ ਸਟੇਟ ਹੈ ਜਿਹੜੀ ਪੰਜਾਬ ਦੀ, ਇੱਕ ਬੜੀ ਵੱਖਰੀ ਆ ਇਹ।
ਹੂੰ। ਹੂੰ।
ਇਹ ਤੋਂ ਹਰ ਬੰਦਾ ਕੋਈ ਵੀ ਭੁੱਖਾ ਮਰਦਾ ਆ ਜੇ, ਉਹ ਇੱਥੇ ਰੱਜ ਕੇ ਰੋਟੀ ਖਾਂਦਾ ਆ।
ਹੂੰ।
ਡੇਰੇਵਾਦ ਦਾ ਇੱਧਰ ਨੂੰ ਆਉਣ ਦਾ ਕੰਮ ਕਾਰਨ ਪੰਜਾਬ ਦਾ ਖੁਸ਼ਹਾਲ ਹੋਣਾ ਵੀ ਆ ਤੇ ਸਰਕਾਰਾਂ ਦੀ ਮਿਹਰਬਾਨੀ ਵੀ ਆ।
ਹੂੰ।
ਇਹ ਦੋ ਚੀਜ਼ਾਂ, ਇਹਨੇ ਦੋਨੇ ਚੀਜ਼ਾਂ ਰਲ ਕੇ ਹੋ ਰਿਹਾ ਹੈ।
ਹੂੰ। ਕਿ ਡੇਰਾਵਾਦ ਤੋਂ ਪੰਜਾਬ ਡੇਰਾਵਾਦ ਮੁਕਤ ਹੋ ਸਕਦਾ ਕਿਸੇ ਤਰੀਕੇ ਦੇ ਨਾਲ?
ਬਿਲਕੁਲ ਹੋ ਸਕਦਾ, ਪਰ ਅਜੇ ਉਹਨੂੰ ਸਮਾਂ ਲੱਗੂਗਾ, ਕਿਉਂਕਿ ਇਹ ਕੋਈ ਬਹੁਤੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ, ਇਹਨਾਂ ਦੀਆਂ ਕੋਈ ਜੜ੍ਹਾਂ ਨਹੀਂ ਹੁੰਦੀਆਂ।
ਹੂੰ। ਹੂੰ।
ਸਾਡੇ ਹੀ ਲੋਕ ਨੇ ਜਿਹੜੇ ਇੱਧਰੋਂ ਉੱਧਰ, ਉੱਧਰੋਂ ਉੱਧਰ, ਉਹ ਡੇਰੇ ਚ ਉਹ ਡੇਰੇ ਚ ਉਹ ਡੇਰੇ ਚਲੇ ਜਾਂਦੇ ਨੇ, ਤੇ ਹੋ ਜਾਊਗਾ।
ਹੂੰ।
ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਪਰ ਇਹਨੂੰ ਸਮਾਂ ਜ਼ਰੂਰ ਲੱਗੂਗਾ।
ਹੂੰ।
ਇਹ ਸਮਾਂ ਆ, ਉਹਦੇ ਵਾਸਤੇ ਸਾਨੂੰ ਚਾਹੀਦੀ ਹੈ ਆਜ਼ਾਦੀ।
ਹੂੰ।
ਜਦੋਂ ਅਸੀਂ ਆਜ਼ਾਦ ਹੋ ਗਏ ਨਾ, ਅਸੀਂ ਅੱਜ ਗੁਲਾਮ ਆ, ਜਦੋਂ ਅਸੀਂ ਆਜ਼ਾਦ ਹੋ ਗਏ ਇਹ ਸਾਰੀਆਂ ਚੀਜ਼ਾਂ ਆਪਦੇ ਆਪ ਹੀ ਖਤਮ ਹੋ ਜਾਣੀਆਂ, ਇਹਨਾਂ ਨੂੰ ਖਤਮ ਕਰਨ ਦੀ ਲੋੜ ਨਹੀਂ ਕੋਈ ਇਹਨਾਂ
ਹੂੰ। ਹੂੰ। ਆਜ਼ਾਦੀ ਤਾਂ ਉੱਨੀ ਸੌ ਸੰਤਾਲੀ ਤੋਂ ਮਿਲੀ ਹੋਈ ਹੈ, ਤੁਸੀਂ ਕਿਹੜੀ ਆਜ਼ਾਦੀ ਦੀ ਗੱਲ ਕਰ ਰਹੇ ਹੋ?
ਨੂੰ। ਨਹੀਂ, ਉੱਨੀ ਸੌ ਸੰਤਾਲੀ ਤੋਂ ਸਾਨੂੰ ਆਜ਼ਾਦੀ ਨਹੀਂ ਮਿਲੀ, ਅਸੀਂ ਤਾਂ ਉਦੋਂ ਸਗੋਂ ਇੱਕ ਗੁਲਾਮੀ ਚੋਂ ਨਿਕਲ ਕੇ ਦੂਜੀ ਗੁਲਾਮੀ 'ਚ ਵੜ ਗਏ ਆ, ਕਿਉਂਕਿ ਪੰਜਾਬ ਜਿਹੜਾ ਆ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਕ ਵੱਖਰਾ ਦੇਸ਼ ਸੀਗਾ, ਸ਼ਾਇਦ ਤੁਹਾਡੇ ਧਿਆਨ 'ਚ ਹੋਊਗਾ, ਵੱਖਰੇ ਦੇਸ਼ ਦੀ ਗੱਲ ਚੱਲਦੀ ਹੁੰਦੀ ਸੀ, ਦੇਸ਼ ਪੰਜਾਬ।
ਹੂੰ। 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 ਹੂੰ।
ਤੇ ਜੇ ਦੇਸ਼ ਪੰਜਾਬ ਸੀ ਤੇ ਹਿੰਦੁਸਤਾਨ ਵੱਖਰਾ ਸੀ, ਪੰਜਾਬ ਵੱਖਰਾ ਸੀ।
ਹੂੰ।
ਉਦੋਂ ਸੰਤਾਲੀ ਤੋਂ ਬਾਅਦ ਹਿੰਦੁਸਤਾਨ ਸਟੇਟ ਨੇ, ਦਿੱਲੀ ਸਟੇਟ ਨੇ ਪੰਜਾਬ ਤੇ ਕਬਜ਼ਾ ਕਰ ਲਿਆ।
ਹੂੰ।
ਤੇ ਅਸੀਂ ਜਿੰਨਾ ਚਿਰ ਉਹ ਦਿੱਲੀ ਦੇ ਥੱਲਿਓਂ ਨਿਕਲਦੇ ਨਹੀਂ, ਆਪਣਾ ਸਾਡਾ ਵੱਖਰਾ ਰਾਜ ਭਾਗ, ਦਿੱਲੀ ਦੇ ਬਰਾਬਰ ਸਾਡੀ ਕੁਰਸੀ ਨਹੀਂ ਡੱਟਦੀ, ਓਨਾ ਚਿਰ ਸਾਡੇ ਜਿਹੜੇ ਆ ਬਹੁਤ ਮਸਲੇ ਨੇ, ਜਾਂ ਭਾਵੇਂ ਉਹ ਰਿਹਾਈਆਂ ਦੇ ਮਸਲੇ ਲੈ ਲਓ, ਸਾਡੇ ਬੰਦੀ ਸਿੰਘਾਂ ਦੇ ਮਸਲੇ ਨੇ, ਸਾਡੇ ਡੇਰਾਵਾਦ ਵਾਲਾ ਮਸਲਾ ਆ, ਹੋਰ ਕਈ ਬੜਾ ਕੁਛ ਆ ਜਿਹੜਾ ਜਿਹੜਾ ਮਤਲਬ ਵੀ ਸੈਂਟਰ ਦੇ ਨਿਰਭਰ ਚੱਲਦਾ ਆ, ਤੇ ਉਹ ਸਾਡਾ ਉਦੋਂ ਹੀ ਹੱਲ ਹੋਣਾ ਆ।
ਹੂੰ। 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 ਹੂੰ।
ਸਾਡਾ ਬਿਲਕੁਲ ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਹੱਲ, ਜਿਵੇਂ ਆਂਦੇ ਨਾ ਘਿਓ ਆ, ਤੇ ਉਸੇ ਤਰ੍ਹਾਂ ਹੀ ਸਾਡਾ ਵੀ ਇਹਨਾਂ ਜਿੰਨੀਆਂ ਬਿਮਾਰੀਆਂ ਨੇ, ਸਾਡੀਆਂ ਜਿੰਨੀਆਂ ਮੁਸ਼ਕਲਾਂ ਨੇ, ਉਹਦਾ ਇੱਕ ਹੱਲ ਆਜ਼ਾਦੀ ਆਜ਼ਾਦੀ ਆ।
ਹੂੰ।
ਜਦੋਂ ਅਸੀਂ ਆਜ਼ਾਦ ਹੋ ਗਏ ਤੇ ਉਦੋਂ ਇਹ ਸਾਰੇ ਹੱਲ ਉਦੋਂ ਆਪਦੇ ਆਪ ਨਿਕਲ ਆਉਣੇ ਆ।
ਹੂੰ। ਹੂੰ। ਤੁਸੀਂ ਘੱਟ ਗਿਣਤੀਆਂ ਦੀ ਗੱਲ ਕੀਤੀ ਹੈ, ਉਹਨਾਂ ਦੇ ਵਕੀਲ ਨੇ ਇੱਕ ਇਹ ਵੀ ਗੱਲ ਕਹੀ ਹੈ ਵੀ ਹੋਰ ਕੈਦੀ ਬਹੁਤ ਹੈ, ਚਾਹੇ ਉਹਨਾਂ ਨੇ ਪੂਰੇ ਭਾਰਤ ਦੀ ਗੱਲ ਕੀਤੀ ਹੈ ਕਿ ਹਰ ਇੱਕ ਕੈਦੀਆਂ ਦੇ ਲਈ ਕਾਨੂੰਨ ਬਣੇ ਹੋਏ ਆ, ਉਹਨਾਂ ਨੂੰ ਉਸ ਕਾਨੂੰਨ ਦੇ ਤਹਿਤ ਹੈ ਜਿਹੜੀ ਰਿਹਾਈ ਦਿੱਤੀ ਜਾਂਦੀ ਹੈ ਜਾਂ ਇੱਕ ਮਹੀਨੇ ਦੇ ਲਈ ਪੈਰੋਲ ਦਿੱਤੀ ਜਾਂਦੀ ਹੈ।
ਕੋਈ ਤੇ ਵੀ ਤੁਸੀਂ ਦੇਖਿਓ, ਵੋਟਾਂ ਦੇ ਨੇੜੇ ਕਿਸੇ ਵੀ ਕੈਦੀ ਨੂੰ ਪੈਰੋਲ ਰਿਹਾਈ ਨਹੀਂ ਦਿੱਤੀ ਜਾਂਦੀ।
ਹੂੰ।
ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਿਸੇ ਦਾ ਅਸਲੇ ਦਾ ਲਾਇਸੈਂਸ ਨਿਊ ਹੋਣ ਵਾਲਾ, ਉਹ ਨਿਊ ਨਹੀਂ ਹੁੰਦਾ ਜੀ, ਚੋਣ ਜਾਬਤਾ ਲੱਗ ਗਿਆ।
ਹੂੰ। ਹੂੰ। ਹੂੰ।
ਕਿਸੇ ਦਾ ਆਪਣਾ ਅਸਲੇ ਦਾ ਨਵਾਂ ਬਣਨ ਵਾਲਾ ਉਹ ਵੀ ਰੁਕ ਜਾਂਦਾ, ਤੇ ਜਿਹੜੀਆਂ ਕੈਦੀਆਂ ਦੀਆਂ ਛੁੱਟੀਆਂ ਨੇ ਉਹ ਵੀ ਰੁਕ ਜਾਂਦੀਆਂ ਨੇ ਬਈ ਹੁਣ ਇਹ ਵੋਟਾਂ ਦਾ ਹੈਗਾ ਆ ਤੇ ਇੱਕ ਹੁਣ ਛੁੱਟੀਆਂ ਬੰਦ ਆ।
ਹੂੰ ਹੂੰ
ਤੇ ਇਸ ਵਾਸਤੇ ਇਹ ਜਿਹੜਾ ਇੱਕ ਬੰਦੇ ਨੂੰ ਸਪੈਸ਼ਲ ਛੁੱਟੀ ਦੇਣੀ ਆ, ਇੱਕ ਉਹਨੂੰ ਵੱਖਰਾ ਬਣਾ ਕੇ ਉਹਨੂੰ ਪੇਸ਼ ਕਰਦੇ ਨੇ ਵੀ ਇਹ ਤਾਂ ਇੱਕ ਵੱਖਰੀ ਚੀਜ਼ ਆ ਤੇ ਵੱਖਰਾ ਹੀ ਇਹ ਸਾਰਾ ਕੁਝ, ਉਹਦੇ ਨਾਲ ਵਿਹਾਰ ਵੀ ਵੱਖਰਾ ਹੀ ਹੋ ਰਿਹਾ ਆ।
ਹੂੰ ਹੂੰ।
ਇਹ ਨਹੀਂ ਵੀ ਇਹ ਨਹੀਂ ਅਸੀਂ ਆਂਦੇ ਵੀ ਬਾਕੀ ਦੇ ਕੈਦੀਆਂ ਨਾਲ ਨਾਲ ਨਹੀਂ, ਉੱਥੇ ਜੇ- ਉਸੇ ਜੇਲ੍ਹ ਸੁਨਾਰੀਆ ਜੇਲ੍ਹ 'ਚ ਹੋਰ ਬਾਕੀ ਕੈਦੀ ਬਹੁਤ ਆ, ਉਹਨਾਂ ਨੂੰ ਜਾ ਕੇ ਕਿਤੇ ਕਿਸੇ ਨੂੰ ਤੁਸੀਂ ਕੋਈ ਛੁੱਟੀ ਆਉਂਦਾ ਉਹਨੂੰ ਮਿਲ ਕੇ ਦੇਖ ਲਿਓ ਵੀ ਤੁਹਾਡੇ ਨਾਲ ਵਿਹਾਰ ਕੀ ਆ ਤੇ ਉੱਥੇ ਇਹਦੇ ਨਾਲ ਸੌਦਾ ਸਾਧਨਾ ਕੀ ਆ।
ਹੂੰ ਹੂੰ
ਤੇ ਉਹਨੂੰ ਵੱਖਰਾ ਕਰਕੇ ਹੀ ਪੇਸ਼ ਕਰ ਰਹੇ ਆ, ਵੱਖਰਾ ਹੀ ਸਾਰਾ ਕੁਝ ਕਰ ਰਹੇ ਆ, ਉਹਨੂੰ ਵੱਖਰਾ ਹੀ ਟ੍ਰੀਟਮੈਂਟ ਦੇ ਰਹੇ ਆ, ਸਾਰਾ ਕੁਝ ਹੀ ਵੱਖਰਾ ਹੋ ਰਿਹਾ ਉਹਦੇ ਨਾਲ।
ਹੂੰ
ਦੂਜਿਆਂ ਕੈਦੀਆਂ ਨਾਲ ਵੀ ਵਿਤਕਰਾ ਕੀਤਾ ਜਾ ਰਿਹਾ ਜਿਹੜੇ ਉੱਥੇ ਉਸੇ ਜੇਲ੍ਹ 'ਚ ਹੀ ਕੈਦ ਕੱਟ ਰਹੇ ਨੇ।
ਹੂੰ।
ਉਹਨਾਂ ਨੂੰ ਤਾਂ ਕਿਸੇ ਦੀ ਮੁਲਾਕਾਤ ਹੀ ਕਰਨੀ ਪਹਿਲਾਂ ਤਾਂ ਬਹੁਤ ਔਖੀ ਹੁੰਦੀ ਆ।
ਹੂੰ
ਜੇਲ੍ਹਾਂ ਦੇ ਵਿੱਚ ਜਾ ਕੇ ਪਰਿਵਾਰ ਜਿਹੜੇ ਮੁਲਾਕਾਤ ਕਰਦੇ ਨੇ, ਉਹਨਾਂ ਨੂੰ ਪੁੱਛਿਓ ਵੀ ਕਿੰਨੀ ਔਖੀ ਮੁਲਾਕਾਤ ਹੁੰਦੀ ਆ।
ਬਿਲਕੁਲ।
ਤੇ ਇਹਨਾਂ ਦੀ ਤੇ ਮੁਲਾਕਾਤ ਵੀ ਮੇਰਾ ਖਿਆਲ ਹੈ ਜਿੱਥੇ ਜਿਹਨੂੰ ਜਿਹੜੀ ਇਹਨੂੰ ਬੈਰਕ ਦਿੱਤੀ ਹੋਊਗੀ, ਅੱਵਲ ਤਾਂ ਉੱਥੇ ਹੁੰਦੀ ਹੋਊਗੀ ਤੇ ਨਹੀਂ ਤੇ ਕਮ ਸੇ ਕਮ ਡਿਪਟੀ ਦੇ ਦਫ਼ਤਰ ਦੇ ਵਿੱਚ ਹੁੰਦੀ ਹੋਊਗੀ।
ਹੂੰ
ਤੇ ਉਹੋ ਹੀ ਛੁੱਟੀਆਂ ਵਾਲਾ ਕੰਮ ਇਹਨੂੰ ਇਹਨੂੰ ਤਾਂ ਸਗੋਂ ਜੋ ਲੋਕਾਂ ਦੀਆਂ ਤੇ ਵ- ਵੋਟਾਂ ਕਰਕੇ ਛੁੱਟੀਆਂ ਰੁਕਦੀਆਂ ਨੇ ਤੇ ਇਹਨੂੰ ਵੋਟਾਂ ਆਉਣ ਤੇ ਛੁੱਟੀ ਦਿੱਤੀ ਜਾਂਦੀ ਹੈ।
ਹੂੰ। ਹੂੰ।